ਤੁਸੀਂ ਕੀ ਕਰਦੇ?
ਮੈਂ ਖਾਣ ਡਈ ਰੋਟੀ। ਤੁਸੀਂ ਕੀ ਖਾਂਦੇ?
ਅੱਠੀ।
ਤੇ ਸਕੂਲ ਤੋਂ ਕਿਉਂ ਆ ਗਏ ਜੀ? ਹੈਂ?
ਅੱਜ ਸ਼ੁੱਕਰਵਾਰ ਸਕੂਲ।
ਅੱਜ ਸ਼ੁੱਕਰਵਾਰ ਸਕੂਲ ਵੱਲੋਂ, ਅੱਜ ਤੇ ਸੈਚਰਡੇ, ਸ਼ਨੀਵਾਰ ਵਾ ਅੱਜ।
ਸ਼ਨੀਵਾਰ। ਭਾਜੀ ਕਹਿੰਦੇ ਅੱਜ ਸ਼ਨੀਵਾਰ ਸਕੂਲ।
ਇਸ ਭਾਜੀ ਜਾਂਦੇ ਆ, ਸ਼ਨੀਵਾਰ ਛੁੱਟੀ ਆ।
ਛੁੱਟੀ।
ਕਹਿੰਦੇ ਹੌਲੀਡੇ।
ਹੋਲੀਡੇ।
ਬਹੁਤ ਜ਼ਿਆਦਾ ਠੰਡ ਸੀ ਤੇ ਸੁੱਖ ਨੇ ਤਿਆਰ ਕਰਕੇ ਫਤਿਹ ਨੂੰ ਛੇਤੀ ਛੇਤੀ ਤੇ ਦਿੱਤਾ ਭੇਜ, ਕਿਉਂਕਿ ਮੈਂ ਜਾਣਾ ਹੁੰਦਾ ਛੱਡਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਤਿਹ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਕੂਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਪੁੱਛੋ।
ਮੈਂ ਫਤਿਹ ਨੂੰ ਜਾਣਾ ਹੁੰਦਾ ਸਕੂਲ ਛੱਡਣ।
ਵਧੀਆ ਹੈ।
ਮੈਂ ਸੋਚਿਆ ਚੱਲ ਮੋਪੜ ਤੇ ਜਾਂਦੇ ਆ, ਪਰ ਇਹਨੂੰ ਇੱਕੋ ਹੀ ਕੰਮ ਹੁੰਦਾ। ਫਤਿਹ, ਸਕੂਲੇ ਕਾਹਦੇ ਤੇ ਜਾਣਾ ਵਾ?
ਬੋਲਦੇ ਤੇ।
ਕਾਹਦੇ ਤੇ?
ਬੋਲ ਤੇ।
ਬੋਲਦੇ ਤੇ।
ਇੱਧਰ ਦੱਸੋ ਸਾਰਿਆਂ ਨੂੰ, ਸਕੂਲੇ ਕਾਹਦੇ ਤੇ ਜਾਣਾ?
ਬੋਲਦੇ ਤੇ।
ਬੁਲਟ ਤੇ ਜਾਣਾ ਸਕੂਲੇ। ਤੇ ਠੰਡ ਬਹੁਤ ਹੀਗੀ ਸਕੂਲੇ, ਮਤਲਬ ਇਹਨੂੰ ਤਿਆਰ ਤਿਉਰ ਕਰਕੇ ਤੇ ਭੇਜਤਾ। ਅੱਗੇ ਇਹਨਾਂ ਦਾ ਜਿਹੜਾ ਉਹ ਗੇਟ ਕੀਪਰ ਹੁੰਦਾ ਵਾ, ਉਹ ਤੁਰਿਆ ਆਵੇ ਫੜ ਕੇ ਇਹਨੂੰ ਫੇਰ ਲੈ ਗਏ।
ਓਕੇ।
ਆਂਦੇ ਕਿ ਅੱਜ ਸ਼ਨੀਵਾਰ ਆ ਤੇ ਛੁੱਟੀ ਆ, ਤੇ ਬਹੁਤ ਠੰਡ ਹੀ, ਮੈਂ ਲਪੇਟ ਲਪੂਟ ਕੇ ਖੜਿਆ ਇਹਨੂੰ।
ਤੇ ਠੰਡ ਤੇ ਮੈਨੂੰ ਵੀ ਨਹੀਂ ਚੇਤਾ, ਮੈਂ ਸੋਚਿਆ ਅੱਜ ਸ਼ੁੱਕਰਵਾਰ ਵਾ, ਭੁਲੇਖੇ ਭੁਲੇਖੇ ਚ ਹੀ ਘੱਲਤਾ ਵਿਚਾਰੇ ਨੂੰ।
ਹੂੰ ਹੂੰ
ਤੇ ਮੈਂ ਸਬਜ਼ੀ ਬਣਾਈ ਆ ਅੱਜ
ਅੱਜ ਪਾਪਾ ਠੰਡ ਨਹੀਂ ਹੁੰਦਾ।
ਗੋਭੀ, ਗਾਜਰਾਂ, ਆਲੂ, ਮਟਰ ਮਿਕਸ ਕਰਕੇ,
ਨਾਲ ਗੋਭੀ, ਨਾਲ ਗਾਜਰ, ਨਾਲ ਆਲੂ, ਨਾਲ ਪੀਸ, ਨਾਲ ਗੋਭੀ।
ਐ ਕਰਾਰੀ ਜੀ ਸਪਾਈਸੀ ਹੈ। ਫਤਿਹ ਸਕੂਲ ਨਹੀਂ ਗਿਆ ਅੱਜ ਮੇਰਾ ਪੁੱਤ?
ਨਹੀਂ ਗਿਆ।
ਕਿਹੜੀ ਗੱਲੋਂ ਨਹੀਂ ਗਿਆ ਸੋਹਣਾ ਪੁੱਤ? ਹੂੰ।
ਸਕੂਲੇ ਅੱਜ ਛੁੱਟੀ ਆ।
ਸ਼ਨੀਵਾਰ ਦੀ ਛੁੱਟੀ।
ਠੀਕ ਆ।
ਛੁੱਟੀ ਵਿਚਾਰਾ ਨਾ ਬਾਹਰ ਕਿਤੇ
ਤੇ ਫਤਿਹ ਨੂੰ ਲਿਆ ਕੇ ਦਿੱਤੇ ਸੀ ਬੂਟ ਪਰਸੋਂ। ਮੈਂ ਫਤਿਹ ਨੂੰ ਸ਼ੂ ਲਿਆ ਕੇ ਦਿੱਤੇ ਸੀ ਦੂਸਰੇ ਕੱਪੜੇ ਵਾਲੇ, ਉਹਨੂੰ ਪਸੰਦ ਨਹੀਂ ਆਏ, ਹੱਥ ਵੀ ਨਹੀਂ ਲਾਇਆ, ਕਹਿੰਦਾ ਪਾਪਾ ਨਹੀਂ ਮੈਂ ਨਹੀਂ ਪਾਉਣੇ।
ਸੌਲ।
ਫਿਰ ਆ ਲਿਆਇਆ ਜਾ ਕੇ
ਆਪਣੀ ਮਰਜ਼ੀ ਨਾਲ ਦੋ ਦੁਕਾਨਾਂ ਫੁਲਾ ਕੇ।
ਆਪਣੀ ਮਰਜ਼ੀ ਨਾਲ, ਉਹ ਵੀ ਦੋ ਦੁਕਾਨਾਂ ਫਰਾ ਕੇ। ਮਤਲਬ ਇੱਕ ਦੁਕਾਨ ਤੋਂ ਪਸੰਦ ਨਹੀਂ ਆਏ, ਫਿਰ ਦੂਜੀ ਦੁਕਾਨ ਤੇ ਗਿਆ, ਉੱਥੋਂ ਵੀ ਪਸੰਦ ਨਹੀਂ ਆਏ, ਤੀਜੀ ਦੁਕਾਨ ਤੇ ਜਾ ਕੇ ਤੇ ਆਹ ਸ਼ੂ ਪਸੰਦ ਕਰਕੇ ਲਿਆਂਦੇ ਇਹਨੇ।
ਹੁਣ ਜਿਹੜਾ ਕੱਢੇ ਉਹ ਕਵੇ ਨਾ ਇਹ ਨਹੀਂ, ਉਹ ਪਾਵੇ ਹੀ ਨਾ ਪੈਰ।
ਹਾਂ, ਜਿਹੜਾ ਕੱਢੇ ਉਹ ਪਾਉਣ ਲੱਗੀ ਆ, ਉਹੀ ਕਵੇ ਮੈਂ ਨਹੀਂ ਲੈਣਾ, ਇਹ ਮੈਨੂੰ ਨਹੀਂ ਪਸੰਦ, ਨਹੀਂ ਸੋਹਣਾ।
ਨਹੀਂ ਸੋਹਣਾ।
ਇਹ ਹੁਣੇ ਹੀ ਹੁਣੇ ਹੀ ਮਤਲਬ ਬਦਮਾਸ਼ੀਆਂ ਵਿਖਾਉਣ ਲੱਗ ਪਿਆ ਵਾ।
ਸੋਣਾ।
ਜਦੋਂ ਉਹਨੇ ਆ ਲਿਆਂਦਾ, ਕਹਿੰਦਾ ਵਾਓ ਗੁੱਡ,
ਹਾਂ, ਆਹੋ ਵੇਖਿਆ ਪੈਂਦੇ ਹੀ ਕੀ ਕਹਿੰਦਾ?
Wow good.
ਆਹੋ, ਕਹਿੰਦਾ ਵਾਓ ਗੁੱਡ। ਤੇ ਉਦੋਂ ਹੀ ਬਸ ਸਾਨੂੰ ਪਤਾ ਲੱਗ ਗਿਆ ਵੀ ਹੁਣ ਬਸ ਇਹ ਬੂਟ ਜਿਹੜੇ ਆ, ਇਹ ਚਿੱਟੇ ਤੋਂ ਮਿੱਟੀ ਰੰਗੇ ਦੋਵਾਂ ਚਾਰਾਂ ਦਿਨਾਂ 'ਚ ਹੀ ਹੋ ਜਾਣੇ ਆ।
ਇਹ ਨਹੀਂ ਪਾ ਲੈਣੇ ਕਲਰ।
ਅਵਲ ਤੇ ਕੱਲ੍ਹ ਹੀ ਲਿਆਂਦੇ, ਅੱਜ ਹੀ ਹੋ ਜਾਣੇ ਮਿੱਟੀ ਰੰਗੇ।
ਪਾਪਾ, ਅੱਜ ਮੈਨੂੰ ਗੱਡੀ ਲੈ ਦਿਓ।
ਅੱਜ ਗੱਡੀ ਲੈ ਲਓ।
ਗੱਡੀ ਕਿੱਥੋਂ ਲਿਆ ਦਈਏ ਤੈਨੂੰ? ਅੱਜ ਮੈਨੂੰ ਗੱਡੀ ਲੈ ਦਿਓ ਫਤਿਹਵੀਰ ਸਿੰਘ ਨੂੰ। ਬਦਮਾਸ਼ੀਆਂ।
ਮੈਂ ਲੈਂਦੀ ਆ ਪਾਪਾ।
ਗੱਡੀ ਕਿੱਥੋਂ ਆਈ ਹੈਂ?
ਗੱਡੀ ਕਿੱਥੋਂ ਆਉਣੀ ਆ?
ਪੈਸੇ।
ਕਿੱਥੋਂ ਆਉਣੀ ਗੱਡੀ?
Thank you ਨੀ ਮੰਮਾ।
ਹੈਂ?
Thank you ਨੀ।
ਪੈਸੇ ਤੇ ਕਿੱਥੋਂ ਕਰਾਉਣੀ ਪੈਕ ਦੱਸ? ਪੈਸੇ ਕਿੱਥੋਂ ਆਏ? ਪੈਸੇ ਹੈ ਨਹੀਂ।
ਹੈਗੇ।
ਕਿਹਦੇ ਕੋਲ ਆ?
ਕਿੱਥੇ ਆ ਪੈਸੇ?
ਪਾਪਾ ਕੋਲ।
ਪਾਪਾ ਕੋਲ ਪੈਸੇ? ਪਾਪਾ ਕੋਲ ਪੈਸੇ ਹੈ ਨਹੀਂ?
ਹੈਗੇ।
ਹੈਗੇ? ਕਿੱਥੇ ਰੱਖੇ ਪਾਪਾ ਨੇ?
ਕਿੰਨੇ ਦਿੱਤੇ ਪਾਪਾ ਨੂੰ?
ਓਏ।
ਕਿੰਨੇ ਪੈਸੇ ਦਿੱਤੇ?
ਮੰਮਾ ਨੂੰ।
ਨਹੀਂ, ਪਾਪਾ ਨੂੰ ਕਿੰਨੇ ਦਿੱਤੇ ਸੀ ਪੈਸੇ?
ਮੰਮਾ ਨੂੰ।
ਨਹੀਂ ਪੁੱਤ, ਇੱਧਰ ਦੇਖੋ, ਮੇਰੀ ਗੱਲ ਸੁਣੋ, ਪਾਪਾ ਨੂੰ ਕੌਣ ਪੈਸੇ ਦਿੰਦਾ ਸੀ?
ਕਹ ਬਾਬਾ ਜੀ ਨੇ।
ਮੰਮਾ।
ਮੰਮਾ ਥੋੜੀ ਦਿੰਦੀ।
ਬਾਬਾ ਜੀ। ਬਾਬਾ ਜੀ।
ਕੌਣ ਦਿੰਦਾ ਸੀ ਪਾਪਾ ਨੂੰ ਪੈਸੇ?
ਬਾਬਾ ਜੀ ਦੀ।
ਬਾਬਾ ਜੀ ਦਿੰਦੇ। ਤੂੰ ਅੱਗੇ ਤੇ ਕਹਿਣਾ ਹੁੰਦਾ ਵੀ ਬਾਬਾ ਜੀ ਪੈਸੇ ਦਿੰਦੇ ਆ।
ਨਾ।
ਹਾਂ,
ਕਿ ਬਾਬਾ ਜੀ ਮਹਾਰਾਜ।
ਸ਼ੁਕਰ ਬਾਬਾ ਜੀ ਮਹਾਰਾਜ।
ਸ਼ੁਕਰ ਆ ਬਾਬਾ ਜੀ ਤੁਹਾਡਾ ਮਹਾਰਾਜ।
ਵੇਖ ਲਓ, ਇਹਨੂੰ ਇੰਨਾ ਸੈਂਸ ਹੈਗੀ ਆ। ਸ਼ੁਕਰ ਬਾਬਾ ਜੀ ਮਹਾਰਾਜ।
ਇਹਨੂੰ ਦੱਸਿਆ ਸ਼ੁਕਰ ਕਰੀਦਾ ਹੁੰਦਾ ਪਰਮਾਤਮਾ ਦਾ, ਬਾਬੇ ਦਾ।
ਹਾਂ।
ਹਨਾ ਬਾਈ ਫਤਿਹ ਜੀ?
ਹਲਾ।
ਹਨਾ ਫਤਿਹ ਜੀ?
ਰਿਆੜ ਸਾਹਿਬ, ਫਤਿਹ ਕੱਲ ਕੀ ਸਮਝਾਇਆ, ਕੀ ਬੋਲਣਾ ਤੁਸੀਂ?
ਰਿਆੜ ਸਾਹਿਬ।
ਯਾਸਾ।
ਹਾਂਜੀ।
ਕੌਣ ਆ ਰਿਆੜ ਸਾਹਿਬ?
ਤੇ
ਫਤਿਹ ਕੌਣ ਹੈ ਰਿਆੜ ਸਾਹਿਬ?
ਤੇ
ਫਤਿਹ ਆ, ਠੀਕ ਆ। ਚਲੋ ਹੁਣ ਰੋਟੀ ਖਾ ਲਓ ਤੇ ਫੇਰ ਬਣਾਉਂਦੇ ਆ ਬਾਕੀ vlog.
ਆਓ ਫਤਿਹ। ਆਂਦਾ ਵੀ ਨਾ ਜਿਹੜਾ ਕੋਈ ਕੰਮ ਕਰਦਾ।
Bye bye.
Bye ਕਹਿੰਦਾ ਵੀ Vlog ਬਣਾਓ ਮੇਰਾ।
Bye bye. ਹਾਂ, ਕੱਲ ਉੱਠਦੇ ਆਂ ਪਾਪਾ vlog ਬਣਾਈਏ।
ਹਾਂ। ਜੇ ਸਾਨੂੰ ਨਾ ਇੱਕ ਮੈਸੇਜ ਆਇਆ ਸੀ ਅੰਜੂ ਜੀ ਦਾ ਕਿ ਗੁੜ ਵਾਲੀ ਚਾਹ ਦੱਸੋ ਕਿੱਦਾਂ ਬਣਾਉਂਦੇ ਆ, ਤੇ ਮੈਂ ਕਿਹਾ ਚੱਲ ਨਾਲੇ ਮੈਂ ਚਾਹ ਬਣਾਉਣ ਲੱਗੀ ਸੀ ਤੇ ਨਾਲੇ vlog ਬਣਾ ਲੈਂਦੇ, ਦੱਸ ਦਿੰਨੇ ਆ। ਆ ਪਾਣੀ ਗਰਮ ਹੋਣ ਡਿਆ, ਇਹਦੇ ਵਿੱਚ ਮੈਂ ਥੋੜੀ ਜਿਹੀ ਸੁੰਢ ਪਾਈ ਆ। ਪਾਣੀ ਗਰਮ ਹੋ ਗਿਆ ਵਾ, ਬਸ ਇਹਦੇ ਵਿੱਚ ਆ ਵੇਖੋ ਇਦਾਂ ਗੁੜ ਪਾ ਦੇਣਾ। ਬਸ ਗੁੜ ਸਿੰਪਲ ਹੀ, ਜਿੱਦਾਂ ਦੂਜੀ ਚਾਹ ਬਣਾਈ ਦੀ, ਖੰਡ ਦੀ ਥਾਂ ਤੇ ਗੁੜ ਪਾਤਾ ਵਾ, ਤੇ ਜਿੰਨੀ ਪੱਤੀ ਪਾਉਣੀ ਤੁਸੀਂ ਪੱਤੀ ਪਾ ਲਓ। ਜਿੱਦਾਂ ਇਹ ਗੁੜ ਖੁਰ ਗਿਆ, ਰਿੱਝ ਰਿੱਝ ਕੇ ਗੁੜ ਨੇ ਖੁਰ ਜਾਣਾ ਵਾ, ਤੇ ਫੇਰ ਬਾਅਦ ਚ ਦੁੱਧ ਪਾ ਦੇਣਾ। ਸਿੰਪਲ, ਇਹਦੇ ਕਿਹੜਾ ਔਖਾ ਕੰਮ ਆ। ਜਿੱਦਾਂ ਖੰਡ ਵਾਲੀ ਚਾਹ ਬਣਾਈ ਦੀ, ਉਦਾਂ ਗੁੜ ਵਾਲੀ ਚਾਹ ਬਣਾਈ ਦੀ ਹੈ।
ਹੂੰ
ਤੁਸੀਂ ਵੀ ਬਣਾ ਕੇ ਵੇਖਿਓ ਹੁਣ।
ਸਾਰਾ ਕੁਝ ਗਲਤ ਦੱਸ ਗਈ।
ਕੀ ਗਲਤ ਦੱਸਿਆ?
ਇਹ ਵੀ ਦੱਸਣਾ ਵੀ ਗੁੜ ਜਿਹੜਾ ਵਧੀਆ ਹੋਣਾ ਚਾਹੀਦਾ ਵਾ, ਘਰ ਦਾ ਹੋਣਾ ਚਾਹੀਦਾ ਵਾ, ਵਧੀਆ ਸਵਾਦ ਸਵਾਦ ਚਾਹ ਬਣਦੀ ਘਰ ਦਾ ਗੁੜ ਹੋਵੇ ਫੇਰ, ਜਿਹੜੇ ਘਰ ਕੱਢਦੇ ਉਹਨਾਂ ਕੋਲੋਂ ਲੈਣਾ।
ਬਾਕੀ ਤੇ ਸਾਰਾ ਕੁਝ ਸਹੀ। ਹਾਂ,
ਦੂਜੀ ਗੱਲ, ਚਾਹ ਬਣਾ ਕੇ ਦੁੱਧ ਪਾ ਕੇ ਬਹੁਤਾ ਉਬਾਲਾ ਨਹੀਂ ਦਵਾਉਣਾ ਬਹੁਤੀ।
ਪਰ ਇਹਨੂੰ ਮੈਂ ਉਬਾਲਾ ਦਵਾਉਣੀ ਕਿਉਂਕਿ ਇਹ ਫੁੱਟਦੀ ਨਹੀਂ ਆ ਚਾਹ।
ਚੱਲ ਜੋ ਵੀ ਆ, ਪਰ ਬਹੁਤਾ ਉਬਾਲਾ ਨਹੀਂ ਦਵਾਉਣਾ ਜ਼ਿਆਦਾ, ਕਿਉਂਕਿ ਫੁੱਟ ਜਾਣੀ।
ਤੁਹਾਨੂੰ ਮੈਂ ਜਦੋਂ ਹੁਣ ਰਿੰਨੂਗੀ ਨਾ, ਫਿਰ ਉਬਾਲਾ ਦਵਾਉਂਦੀ ਵੇਖ ਲਿਓ। ਐ ਵਿੱਚ ਵੇਖਿਓ, ਇਹ ਨਹੀਂ ਫੁੱਟਦਾ। ਕਈ ਗੁੜ ਜਿਹੜਾ ਨਾ ਥੋੜਾ ਜਿਹਾ ਚਾਹ 'ਚ ਪਾਇਆ ਫੁੱਟ ਜਾਂਦਾ, ਇਹ ਜਿਹੜੇ ਗੁੜ ਦੀ ਚਾਹ ਹੈ ਬਿਲਕੁਲ ਨਹੀਂ ਫੁੱਟਦੀ।
ਓਕੇ।
ਓਕੇ, ਹੁਣ ਦੁੱਧ ਪਾ ਕੇ ਉਬਾਲਾ ਜਦੋਂ ਆਊਗਾ ਨਾ ਫਿਰ ਵਿਖਾਉਂਦੀ ਹਾਂ।
ਆ ਵੇਖ ਲਓ, ਸਾਬੀ ਕਹਿੰਦੇ ਸੀ ਕਿ ਦੁੱਧ ਪਾ ਕੇ ਤੇ ਉਬਾਲਾ ਨਹੀਂ ਦਵਾਉਣਾ। ਮੈਂ ਪਰ ਕਿਹਾ ਸੀ ਕਿਉਂਕਿ ਮੈਂ ਰੋਜ਼ ਚਾਹ ਬਣਾਉਂਦੀ, ਮੈਨੂੰ ਪਤਾ ਵਾ ਵੀ ਇਹ ਗੁੜ ਜਿਹੜਾ ਬਹੁਤ ਵਧੀਆ ਸੀ ਤੇ ਇਹਨੂੰ ਜਿੰਨੇ ਮਰਜ਼ੀ ਉਬਾਲਾ ਦਵਾਈ ਜਾਓ ਚਾਹ ਗੁੜ ਵਿੱਚ ਚਾਹ ਪਾ ਕੇ, ਚਾਹ 'ਚ ਦੁੱਧ ਪਾ ਕੇ। ਦੱਸਣ ਵਾਲੀ ਵੀ ਗਾੜੀ ਉਦਾਂ ਦੀ ਤੇ ਤੁਸੀਂ ਚਾਹ ਚੰਗੀ ਤਰ੍ਹਾਂ ਬਣਾ ਲਿਓ। ਤੁਸੀਂ ਬੋਲ ਪੋ ਕੁਛ।
ਹੁਣ ਹੱਸੀ ਜਾਨੀ ਆ ਵੀ ਮਤਲਬ ਚਾਹ ਜਦੋਂ ਬਣਾਉਣੀ ਆ, ਉਹ 'ਚ ਗੁੜ ਪਾ ਕੇ ਲਾਸਟ ਤੇ ਰਿੰਨ ਕੇ ਫੇਰ ਦੁੱਧ ਪਾ ਕੇ ਫੇਰ ਰਿੰਨਣੀ ਆ ਚਾਹ।
ਦੁੱਧ ਪਾ ਕੇ
ਪਰ ਇਹ ਕਈ ਚਾਹਾਂ ਰਿੱਝਦਿਆਂ ਫੁੱਟ ਜਾਂਦੀਆਂ ਗੁੜ ਵਾਲੀਆਂ, ਇਹ ਨਹੀਂ ਫੁੱਟੀ।
ਇਹ ਨਹੀਂ ਫੁੱਟੀ। ਇਹਨੂੰ ਮੈਂ ਚੰਗੀ ਤਰ੍ਹਾਂ ਰਿੰਨ ਕੇ ਤੇ ਫਿਰ ਇਹ ਸੰਘਣੀ ਵੀ ਬੜੀ ਹੁੰਦੀ ਗੁੜ ਵਾਲੀ ਚਾਹ, ਬੜਾ ਮਜ਼ਾ ਆਉਂਦਾ ਪੀਣ ਦਾ, ਵਧੀਆ ਹੁੰਦੀ ਚਾਹ।
ਚਲੋ ਹੁਣ ਫਿਰ ਪੀ।
ਨਾਲੇ ਸਿਆ ਵੈਸੇ ਵੀ ਜਿਹੜਾ ਗੁੜ ਵਾ ਗਰਮ ਹੁੰਦਾ ਵਾ ਤੇ ਸਰਦੀਆਂ ਵਿੱਚ ਵਧੀਆ ਹੁੰਦਾ ਆ, ਤੇ ਸ਼ੂਗਰ ਵਾਲੇ ਬੰਦੇ ਲਈ ਤੇ ਉਦਾਂ ਵਧੀਆ ਹੁੰਦੀ ਗੁੜ ਵਾਲੀ ਚਾਹ।
ਚੱਲ ਫਿਰ ਠੀਕ ਆ, ਓਕੇ। ਹਾਂ, ਤੇ ਪੀਏ ਹੁਣ ਚਾਹ।
ਹਾਂ, ਸਾਬੀ ਦੇ ਮੂੰਹ 'ਚ ਪਾਣੀ ਆਉਂਦਾ ਚਾਹ ਵੇਖ ਕੇ।
ਓਕੇ। ਹੈਰਾਨੀ ਵਾਲੀ ਗੱਲ, ਸਵੇਰੇ ਸਵੇਰੇ ਸੁੱਖ ਨੇ ਕੀ ਕਰ ਲਿਆ?
ਕੁਛ ਨਹੀਂ ਕੀਤਾ।
ਚਾਦਰਾਂ ਵਾਲਾ ਘੇਰ ਲਿਆ,
ਆ ਜਾ ਪਾ ਇੱਥੇ ਲੈ,
ਭਾ ਗਿਆ ਚਾਦਰਾਂ ਵਾਲਾ। ਹੁਣ ਮੈਨੂੰ ਪਤਾ ਵਾ ਵੀ ਇਹਦਾ ਜਿਹੜਾ ਵਾ ਬਲੀ ਦਾ ਬੱਕਰਾ ਕਿੰਨੇ ਬਣਨਾ ਵਾ।
ਇੱਥੇ ਰੱਖ ਪਾ, ਉੱਪਰ ਰੱਖ ਲਓ। ਸਾਬੀ ਨੇ।
ਮੈਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਫਤਿਹ, ਤੂੰ ਕੀ ਪਾਇਆ ਵਾ ਲਿਫਾਫੇ ਦੇ ਵਿੱਚ?
ਖਿਡੌਣੇ ਪਾਏ।
ਖਿਡੌਣੇ ਪਾਏ ਆ?
ਖਿਡੌਣੇ ਦਿਖਾਓ ਇਹਨੂੰ, ਵੇਖਿਓ ਕਿੱਡਾ ਖਜ਼ਾਨਾ ਇਹਦਾ।
ਖਿਡੌਣੇ ਪਾਏ ਆ, ਠੀਕ ਆ। ਤੇ ਚਾਦਰਾਂ ਭਾ ਹਫਤੇ ਬਾਅਦ ਆਉਣਾ ਭਾ।
ਉਦੋਂ ਵੀ ਵਿਚਾਰਾ ਇੱਕ ਦਿਨ ਆਇਆ ਸੀ, ਉਦੋਂ ਉਹਨੂੰ ਬੜੀ ਛੇਤੀ ਸੀ।
ਅੱਗੇ ਇੱਕ ਦਿਨ ਵੀ ਭਾ ਆਇਆ ਸੀ, ਭਾ ਨੇ ਕਹਿਣਾ ਖਰਾਬ ਕੀਤਾ। ਉਦਣ ਛੇਤੀ ਬਹੁਤ ਹੀ ਜਾਣਾ ਸੀ ਵੀਡੀਓ ਬਣਾਉਣ ਤੇ ਫਿਰ ਲਈਆਂ ਨਹੀਂ ਗਈਆਂ ਚਾਦਰਾਂ,
ਆਹ ਪਾ ਵਿਖਾ ਫਿਰ ਵਿਖਾਇਓ।
ਕਿਉਂਕਿ ਸਿਆਲ ਆ ਤੇ ਹੁਣ ਮੋਟੀਆਂ ਚਾਦਰਾਂ ਦੀ ਲੋੜ ਬੈੱਡ 'ਤੇ ਵਿਛਾਉਣ ਲਈ, ਦੀਵਾਨ ਬੈੱਡ 'ਤੇ ਵਿਛਾਉਣ ਲਈ ਫਿਰ ਪੈਂਦੀ ਹੈ।
ਹਾਂ, ਭਾ ਆਉਂਦਿਆਂ ਸਾਰ ਨਾਲ ਸਾਡੇ ਆਂਢ ਗੁਆਂਢ ਹੁੰਦਾ ਚਾਦਰਾਂ ਵੇਖਣ।
ਭਾ ਦੇ ਨਾਲ ਆਂਢ ਗੁਆਂਢ ਵੀ ਨਾਲ।
ਆ ਜਾਓ।
ਹੰਸਰਾਜ ਵੀ ਆ ਗਿਆ ਇੱਧਰ ਵਿਖਾ ਲਓ।
ਹੰਸਰਾਜ ਉਹ ਮੁੰਡਾ ਜਿਸ ਕਰਨ ਵੀ ਲਓ।
ਅੱਛਾ, ਜਸਕਰਨ ਹੋਣੀ ਵੀ ਇੱਧਰ ਵੇਖੋ। ਜਸਕਰਨ, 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 ਇੱਧਰ ਦੇਖੋ।
ਹੰਸਰਾਜ ਦਾ।
ਇਹ ਸਾਡਾ ਹੰਸਰਾਜ ਬਣਿਆ ਅੱਜ ਜਸਕਰਨ। ਠੀਕ ਆ ਜਸਕਰਨ?
ਜਸਕਰਨ ਨਾਈ ਧੋਈ ਕਰ ਆਇਆ, ਫਤਿਹ ਸਾਡਾ ਰਹਿ ਗਿਆ ਅੱਜ।
ਤੇ ਫਤਿਹ ਨੇ ਹਲੇ ਨਹਾਈ ਧੋਈ ਕੀਤੀ ਨਹੀਂ ਆ ਤੇ ਜਸਕਰਨ ਫੁੱਲ ਰੈਡੀ ਹੋ ਕੇ ਐ ਲਿਸ਼ਕਦੇ ਵਾਲ ਕੱਢ ਕੇ ਤੇ ਆ ਗਿਆ ਵਾ।
ਅੱਗੇ ਫਤਿਹ ਨੰਬਰ ਲੈਂਦਾ ਵਾ,
ਜਸਕਰਨ, ਇੱਧਰ ਦੇਖੋ
ਮੈਂ ਵੀ ਨਾਲ ਕਰਨੀ।
ਅੱਗੇ ਜਸਕਰਨ ਨੰਬਰ ਲੈਂਦਾ।
ਪੁੱਤ, ਨਹਾਈ ਕਰਦੇ ਆ। ਜਸਕਰਨ ਵੈਰੀ ਗੁੱਡ।
400 ਦੇ, 400 ਦੇ ਗਿਆ ਭਾਈ।
ਆ
ਗਲਾਫ ਵੀ ਹੈਗੇ ਆ, ਗਲਾਫ ਵੀ ਹੈਗਾ ਕੰਬਲ ਕੁੰਬਲ। ਪੰਮੀ ਲੈ ਕੇ ਪੁੱਛੀ ਆ।
ਚਾਦਰਾਂ
ਕਿਉਂ ਅਲੱਗ ਅਲੱਗ ਨਹੀਂ ਦੇ ਸਕਦੇ? ਕੀ ਹੈ?
ਹਾਂਜੀ, ਉਹ ਫਤਿਹ
ਭਾਂਡਿਆ ਨਾਲ।
ਇਹ ਆ ਸੈੱਟ ਵਾ ਨਾਲ ਪੂਰਾ।
ਆ ਵਿੱਚ ਚਲਾ।
ਚਾ ਵਿਖਾਇਓ, ਖੋਲਿਓ।
ਮੇਰੇ ਕੋਲ ਤਾਂ ਬਹੁਤ ਚਾਦਰ ਹੋ ਗਈ ਹੈ।
ਚਾਦਰਾਂ ਸਾਡੇ ਕੋਲ ਵੀ ਬਣੀਆਂ, ਪਰ ਉਦਾਂ ਜਿੱਦਾਂ ਕਹਿ ਲਓ ਰੱਜਦਾ ਨਹੀਂ ਬੰਦਾ, ਉਹ ਹਿਸਾਬ ਕਿਤਾਬ ਆ।
ਜੀ ਆ ਕਰਦਾ ਉਹੀ ਨਾ।
ਚਾਦਰਾਂ ਜਿਹੜੀਆਂ ਆਨਲਾਈਨ 5 ਮੰਗਾਈਆਂ ਸੀ, ਹਲੇ ਉਹ ਵਿਛਾਈਆਂ ਹੀ ਨਹੀਂ, ਉਦਾਂ ਹੀ ਰੱਖੀਆਂ।
ਰੱਜਦੇ ਨਹੀਂ ਨਾ ਦਿਲ।
ਆਹ ਵੇਖੋ ਭਾ, ਬਹੁਤ
ਆਹ ਕਿੰਨੀ
ਹਨਾ,
ਪਿਆਰੀ ਚਾਦਰ।
ਹਨਾ।
ਤਾਂ ਹੀ ਮੈਂ ਖਲਾਈ, ਮੈਨੂੰ ਬੜੀ ਸੋਹਣੀ ਲੱਗੀ।
ਕਿੰਨੇ ਦੀ ਆ ਭਾ ਇਹ?
ये 850 की है।
ਆ ਇੰਨਾ ਰੇਟ ਨਾ ਲਾਓ।
ਚੱਲ ਉਹ ਤੇ ਤੇਰਾ ਰੇਟ ਆ, ਬਾਕੀ ਜਨਾਨੀਆਂ ਨਾਲ ਬਹਿਸਬਾਜ਼ੀ ਦੇ
ਉਹ ਕੋਈ ਨੀ, ਆਪਾਂ ਕਰ
ਆਹ ਵੇਖੀ ਅੰਜੂ, ਆਹ ਆਹ
ਵਿੱਚ ਤੈਨੂੰ ਪਤਾ ਵਾ ਤੂੰ ਹਾਰ ਜਾਣਾ ਤੇ
ये पूरा सेट।
ਇਹ ਪੂਰਾ ਸੈੱਟ ਵਾ।
ਰੇਟ ਬਾਅਦ ਚ ਤੂੰ ਦੇ ਕੇ ਜਾਣਾ 350 ਦੀ।
ਇਹ ਅਲੱਗ ਅਲੱਗ ਨਹੀਂ ਦੇ ਸਕਦੇ ਤੁਸੀਂ?
नहीं, अलग अलग नहीं है।
ਇਹ ਸੈੱਟ ਵਾ ਪੂਰਾ ਨਾਲ?
ਕਿਹੜਾ ਸੈੱਟ ਆ?
ਯਾਰ ਥੱਲੇ ਵੀ ਚਾਦਰਾਂ ਹੈਗੀਆਂ ਵੇਖ ਦੀਦੀ,
ਆਹ ਚਾਦਰ ਦਾ?
ਨਹੀਂ ਨਹੀਂ, ਆ ਵੀ ਆਹ ਸੈੱਟ ਆ ਵਾਲਾ।
ਆਹ ਵੇਖ, ਥੱਲੇ ਵੀ ਚਾਦਰਾਂ ਹੈਗੀਆਂ ਦੋ।
ਨਹੀਂ
ਆਹ ਵੀ ਕਲਰ ਕਿੰਨਾ, ਆ ਵੀ ਸੈੱਟ ਹੀ ਆ।
ਹਾਂ,
नहीं, वो चादर है।
ਆਹ ਫੜੀ ਅੰਜੂ ਭਲਾ।
ਚਾਦਰਾਂ ਵਿਖਾ।
ਇਹ ਵਾਲਾ ਸਾਨੂੰ
ਇਹ ਵੀ ਖੋਲਾਂ ਸੁੱਖ।
ਆਹ ਖੋਲਣ ਲੱਗੀ।
ਇਹ ਵਾਲਾ ਸਾਨੂੰ ਦੇ ਦਿਓ।
ਇਹ ਵਾਲਾ ਸਾਨੂੰ ਦੇ ਦਿਓ ਫਤਿਹ ਦੀ, ਇਹ ਵਾਲਾ ਸਾਨੂੰ ਚਾਦਰ ਦੇ ਦਿਓ। ਆ ਸਕੂਲ ਜਾਣੇ ਕਰਕੇ ਨਾ ਫਤਿਹ ਵੀ ਸਾਡਾ ਹੱਥ ਹੀ ਕਰਾਉਂਦਾ, ਪੰਜਾਬੀ ਹਿੰਦੀ ਮਿਕਸ ਕਰਦਾ ਰਹਿੰਦਾ। ਮੈਨੂੰ ਵੀ ਓਦਾਂ ਹੀ ਆਦਤ ਪਈ ਜਾਂਦੀ ਨਾਲ ਇਹਦੇ। ਆ ਵੀ ਸੋਹਣੀ ਆ।
ਬੜੀ ਸੋਹਣੀ ਆ ਵੀ ਚਾਦਰ, ਸਿਲਕ ਜੀ ਆ ਨਾ। ਇਹਨੂੰ ਪਾ ਕੀ ਕਹਿੰਦੇ?
ਇਹ ਮਤਲਬ ਐ ਗੰਢਾਂ ਜਿਹੀਆਂ ਮਾਰੀਆਂ ਹੋਣ ਨਾ
ਸਿਲਕ?
नहीं,
ਸਾਈਡਾਂ ਨੂੰ ਨੁੱਕਰਾਂ ਦੇ, ਫੇਰ ਹੀ ਕਿੰਨੀ ਸੋਹਣੀ ਲੱਗਦੀ।
ਇਹਨੂੰ ਕੀ ਕਹਿੰਦੇ?
ਆਹ ਵੀ ਕਿੰਨੇ ਸੋਹਣੇ ਆ।
ਕਾਹਦੀ ਚਾਦਰ ਹੁੰਦੀ ਹੈ? ਕਿਹੜਾ ਕੱਪੜਾ? ਆਓ ਵੇ, ਆਂਟੀ ਨੂੰ ਬਾਹਲੀ ਛੇਤੀ ਸੀ ਤੇ ਆਂਟੀ ਨੇ ਚਾਹ ਵਾਲਾ ਗਲਾਸ ਵੀ ਨਾਲੇ ਚੁੱਕਿਆ ਤੇ ਨਾਲੇ ਆਂਟੀ ਨੇ ਮਾਰਤੀ ਐਂਟਰੀ।
ਹਾਂ, ਕੀ ਹੋਇਆ? ਕੁਛ ਨਹੀਂ।
ਤੇ ਹੁਣ ਆਂਟੀ ਨੇ ਰੇਟ ਵੇਖੀ ਤੋੜਨਾ ਭਾਅ ਦਾ।
ਆਹ ਤੇ ਆਹ ਦੀਦੀ ਦੋ ਗਰਮ ਆ। ਆਹ ਸੋਹਣੀ ਆ ਦੋ।
ये हाँ, पूरा सेट है, गरम है।
ਕਿੰਨੇ ਦਾ? 250 ਦਾ। ਆਹ 250 ਦਾ।
कितना?
250 ਦਾ।
ਕੋਈ ਨਾ।
ਔਰੇਂਜ। ਵਾਹਿਗੁਰੂ ਜੀ ਕੀ ਫਤਿਹ। ਚਲੋ ਦਿਖਾਲਤਾ ਹੁਣ, ਚਲੋ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ।
ਬਸ।
ਨਹੀਂ ਪੁੱਤ, ਪਹਿਲਾਂ ਪੂਰਾ ਪਾਠ ਕਰਕੇ ਫੇਰ ਬਾਬਾ ਜੀ ਕਹਿੰਦੇ ਖਾਈਦਾ ਵਾ। ਚਲੋ ਪਹਿਲਾਂ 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 ਪੂਰਾ ਪਾਠ ਕਰਨਾ, ਫਿਰ ਬਾਬਾ ਜੀ ਕਹਿੰਦੇ ਖਾਣਾ। ਚਲੋ ਇੱਥੇ ਰੱਖ ਕੇ ਪਾਠ ਕਰ ਲਓ, ਇੱਥੇ ਰੱਖ ਕੇ। ਚਲੋ ਪਾਪਾ ਵੀ ਡਏ ਨਾ, ਫਿਰ ਇਦਾਂ ਕਰ ਲਈਦਾ। ਜੇ ਪਾਪਾ ਦਾ ਸੋਹਣਾ ਪੁੱਤ ਹੈ ਨਾ, ਜੇ ਬੁਲਟ ਤੇਰਾ ਵਾ ਤੇ ਪਾਠ ਕਰ ਲਓ ਫਿਰ, ਨਹੀਂ ਤੇ ਇੱਕ ਨਾਮ ਵਾਹਿਗੁਰੂ।
ਸੰਤਨਾ।
ਏਕ ਓੰਕਾਰ।
ਮੈਂ ਪਾਪਾ ਤੋਂ ਬੋਲਦਾ।
ਹਾਂਜੀ, ਏਕ ਓੰਕਾਰ ਸਤਨਾਮ ਕਰਤਾ ਪੁਰਖ, ਕਰਤਾ ਪੁਰਖ ਨਿਰਭਉ ਵਾਹਿਗੁਰੂ ਨਿਰਭਉ ਨਿਰਵੈਰ ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਜਪ
ਏਕ ਓੰਕਾਰ ਸਤਨਾਮ ਵਾਹਿਗੁਰੂ ਨਿਰਭਉ ਨਿਰਵੈਰ ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦ ਜਪ
ਆਦ ਸੱਚ ਜੁਗਾਦ ਸੱਚ
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ
ਹੈ ਭੀ ਸੱਚ ਨਾਨਕ ਹੋਸੀ ਸੱਚ।
ਭੀ ਸੱਚ।
ਵਾਹਿਗੁਰੂ ਜੀ ਧੰਨ ਧੰਨ
ਵਾਹਿਗੁਰੂ ਜੀ ਕੀ ਧੰਨ ਧੰਨ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸ਼ਹੀਦ ਸਿੰਘ ਜੀ।
ਸ਼ਹੀਦ ਸਿੰਘ ਜੀ।
ਵਾਹਿਗੁਰੂ ਜੀ ਕਿਰਪਾ ਕਰਨੀ।
ਵਾਹਿਗੁਰੂ ਜੀ ਕਿਰਪਾ ਕਰਨੀ।
ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ਣੀ।
ਸਾਰਿਆਂ ਨੂੰ ਪੁੱਛ ਕਛਨੀ।
ਸਾਰਿਆਂ ਦਾ ਭਲਾ ਕਰਨਾ।
ਸਾਰਿਆਂ ਦਾ ਭਲਾ ਕਰਨਾ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਬਸ।
ਬਸ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹੁਣ ਇਹ ਨਾ ਕਿਹੋ ਕਿ ਫਤਿਹ ਦਾ ਸਿਰ ਨਹੀਂ ਢੱਕਿਆ, ਤੁਸੀਂ ਉਹਨੂੰ ਪਾਠ ਕਰਾਉਂਦੇ ਪਏ ਸੀ, ਕਿਉਂਕਿ ਫਤਿਹ ਦੀ ਦਸਤਾਰ ਆਪਾਂ ਹੁਣੇ ਹੀ ਖੋਲੀ, ਸਾਰਾ ਦਿਨ ਉਹਨੇ ਬੰਨੀ ਹੁੰਦੀ ਆ।
ਖੋਲੀ।
ਤੇ ਹੁਣ ਸੌਣ ਲੱਗੇ ਸੀ ਤੇ ਕਹਿੰਦਾ ਪਾਪਾ ਮੈਂ ਔਰੇਂਜ ਖਾਣਾ ਆ।
ਨਾ। ਨਹੀਂ।
1।
ਤੇ ਔਰੇਂਜ ਲੈ ਕੇ ਆਏ ਤੇ ਕਹਿੰਦਾ ਪਾਠ ਕਰਨਾ ਪਹਿਲੋਂ ਮੰਮਾ, ਪ੍ਰਸ਼ਾਦ ਵਾਏ ਤੇ ਪਾਠ ਕਰੀਏ ਆਪਾਂ, ਹਨਾ ਫਤਿਹ ਵੀਰ?
ਨਹੀਂ, ਪਹਿਲਾਂ
ਕਿ ਧੰਨ ਗੁਰੂ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਨਾਗਿਆਣਾ ਸਾਹਿਬ ਜੀ।
ਪਹਿਲਾਂ ਇੱਦਾਂ ਕਰਨਾ। ਬਸ। ਪਹਿਲਾਂ ਮੱਥਾ ਪਹਿਲਾਂ ਮੱਥਾ ਟੇਕ ਲਈਏ।
ਹਾਂ, ਟੇਕ ਲਓ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।
ਚਲੋ ਬਸ ਹੁਣ।
ਪ੍ਰਸ਼ਾਦ ਖਾਈਏ।
ਪ੍ਰਸ਼ਾਦ ਖਾਈਏ ਚਲੋ ਹੁਣ।
ਚਲੋ ਪ੍ਰਸ਼ਾਦ ਖਾਈਏ।
ਓਕੇ ਜੀ,
ਆਲੋ, Bye bye.
ਲਿਓ।
Bye bye.